ਬਾਰ੍ਹਵਾਂ ਬਾਬਾ ਬੁੱਧ ਦਾਸ ਜੀ ਯਾਦਗਾਰੀ ਆਲ ਓਪਨ ਫੁੱਟਬਾਲ ਟੂਰਨਾਮੈਂਟ ਅੱਜ ਸ਼ੁਰੂ ਹੋ ਚੁੱਕਾ ਹੈ ਬਸੀ ਪਠਾਣਾ ਦੀ ਆਈਟੀਆਈ ਵਿੱਚ। ਇਹ ਬਾਰ੍ਹਵਾਂ ਯਾਦਗਾਰੀ ਟੂਰਨਾਮੈਂਟ ਹੈ, ਜਿਸ ਦੇ ਵਿੱਚ ਵੱਖ-ਵੱਖ ਇਲਾਕਿਆਂ ਤੋਂ ਟੀਮਾਂ ਹਿੱਸਾ ਲੈ ਰਹੀਆਂ ਨੇ ਤੇ ਬਹੁਤ ਹੀ ਚੰਗਾ ਉਪਰਾਲਾ ਹੈ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ। ਸੋ ਸਾਡੇ ਨਾਲ ਮੌਜੂਦ ਨੇ ਇੱਥੇ ਜੋ ਆਯੋਜਨ ਕਰਵਾ ਰਹੇ ਨੇ ਲੰਬੇ ਅਰਸੇ ਤੋਂ, ਰਾਣਾ ਜੀ, ਉਹਨਾਂ ਨਾਲ ਗੱਲ ਕਰਾਂਗੇ ਕਿ ਇਹ ਟੂਰਨਾਮੈਂਟ ਦੇ ਵਿੱਚ ਕੌਣ-ਕੌਣ, ਕਿੱਥੋਂ-ਕਿੱਥੋਂ ਟੀਮਾਂ ਆ ਰਹੀਆਂ ਤੇ ਕਿੰਨੀਆਂ ਟੀਮਾਂ ਹਿੱਸਾ ਲੈ ਰਹੀਆਂ ਨੇ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇਹ ਜੋ ਅਸੀਂ ਟੂਰਨਾਮੈਂਟ ਕਰਵਾ ਰਹੇ ਹਾਂ, ਲਗਾਤਾਰ ਬਾਰਾਂ ਸਾਲਾਂ ਤੋਂ ਇਹ ਟੂਰਨਾਮੈਂਟ ਚੱਲ ਰਿਹਾ ਬੁਆਏਜ਼ ਤੇ ਗਰਲਸ ਦਾ। ਸੋ ਇਹ ਇੱਕ ਉਪਰਾਲਾ ਸਾਡਾ ਇਸ ਟੂਰਨਾਮੈਂਟ ਨੂੰ ਕਰਾਉਣ ਲਈ। ਸਪੈਸ਼ਲਟੀ ਇਸ ਟੂਰਨਾਮੈਂਟ ਦੀ ਇਹ ਹੈ ਕਿ ਅਸੀਂ ਇਸ ਟੂਰਨਾਮੈਂਟ ਦੇ ਵਿੱਚ ਗਰਲਸ ਜੋ ਹੈ, ਵੂਮੈਨ ਜੋ ਫੁੱਟਬਾਲ ਹੈ, ਉਹਨੂੰ ਅਸੀਂ ਐਨਕਰੇਜ ਕਰਨ ਦੀ ਟਰਾਈ ਕਰ ਰਹੇ ਹਾਂ। ਸਾਡੇ ਕੋਲ ਇਸ ਟੂਰਨਾਮੈਂਟ ਦੇ ਵਿੱਚ ਪੰਜਾਬ ਤੋਂ ਮਸ਼ਹੂਰ ਚਾਰ ਟੀਮਾਂ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ, ਦੁਆਬਾ ਕਾਲਜ ਜਲੰਧਰ, ਸ- ਸ਼ੁਕਰਾਨਾ ਫੁੱਟਬਾਲ ਕਲੱਬ ਖਰੜ ਊਨਾ ਅਤੇ ਸ਼ੇਰੇ ਪੰਜਾਬ ਫੁੱਟਬਾਲ ਕਲੱਬ ਰੋਪੜ, ਇਹ ਗਰਲਜ਼ ਦੀਆਂ ਟੀਮਾਂ ਜੋ ਹੈ ਇਹ ਲੀਗ ਮੈਚ ਖੇਡ ਰਹੀਆਂ ਨੇ। ਇਸ ਤਰ੍ਹਾਂ ਸਾਡੇ ਕੋਲ ਬੁਆਏਜ਼ ਦੀਆਂ ਅੱਠ ਟੀਮਾਂ ਜੋ ਹੈ ਪੂਰੇ ਪੰਜਾਬ ਤੋਂ, ਅਲਾਈਟ ਪੰਜਾਬ ਫੁੱਟਬਾਲ ਕਲੱਬ, ਅ, ਸਾਡੀ ਰੋਪੜ ਫੁੱਟਬਾਲ ਕਲੱਬ ਸ਼ੇਰੇ ਪੰਜਾਬ, ਸਾਡੇ ਕਿਸਾਨ ਫੋਰਟ ਫੁੱਟਬਾਲ ਕਲੱਬ, ਸਾਡੇ ਇਸ ਤਰ੍ਹਾਂ ਹੀ ਸਾਡੀ ਲੋਕਲ ਫੁੱਟਬਾਲ ਬਾਬਾ ਬੁੱਧਾ ਜੀ ਫੁੱਟਬਾਲ ਕਲੱਬ ਦੀ ਟੀਮ, ਆਜ਼ਾਦ ਫੁੱਟਬਾਲ ਕਲੱਬ ਪਟਿਆਲਾ, ਦਲਵੀਰ ਫੁੱਟਬਾਲ ਅਕੈਡਮੀ ਪਟਿਆਲਾ। ਸੋ ਇਹ ਵੀ ਟੀਮਾਂ ਸਾਡੇ ਕੋਲ ਪਾਰਟੀਸਪੇਟ ਕਰ ਰਹੀਆਂ। ਅਸੀਂ ਵੱਡੇ ਪੱਧਰ ਤੇ ਇਸ ਟੂਰਨਾਮੈਂਟ ਨੂੰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਜਿਸ ਤਰ੍ਹਾਂ ਕਿ ਮੈਨ ਦਾ ਜੋ ਸਾਡਾ ਪ੍ਰਾਈਜ਼ ਹੈ ਉਹ ਇਕਿਆਸੀ ਹਜ਼ਾਰ ਤੇ ਇਕਹੱਤਰ ਹਜ਼ਾਰ ਰੁਪਈਆ ਅਤੇ ਵੂਮੈਨ ਦਾ ਸਾਡਾ ਜੋ ਪ੍ਰਾਈਜ਼ ਹੈ ਇਕਵੰਜਾ ਹਜ਼ਾਰ ਤੇ ਇਕਤਾਲੀ ਹਜ਼ਾਰ ਰੁਪਈਆ। ਸੋ ਸਾਡੇ ਜਿੰਨੇ ਵੀ ਐਨ ਆਰ ਆਈ ਬ੍ਰਦਰ ਸਾਡੇ ਨਾਲ ਸਾਨੂੰ ਇਸ ਨੂੰ ਸਹਿਯੋਗ ਕਰ ਰਹੇ ਨੇ, ਸਪੈਸ਼ਲੀ ਜਗਦੀਪ ਧਾਲੀਵਾਲ, ਕਮਲਦੀਪ ਸਿੰਘ ਸਾਬੀ, ਬੋਬੀ, ਟੀਟੂ, ਸ਼ਰਨੀ ਭਾਜੀ, ਸਾਰੇ ਜਿੰਨੇ ਵੀ ਹੈ, ਲਾਡੀ, ਦੋਵੇਂ ਲਾਡੀ ਸਪੇਨ, ਨਿਊਜ਼ੀਲੈਂਡ, ਸਾਰੇ ਸਾਡੀ ਬਹੁਤ ਹੈਲਪ ਕਰ ਰਹੇ ਨੇ ਤੇ ਸਾਡਾ ਉਪਰਾਲਾ ਇਹੀ ਹੈ ਕਿ ਇਸ ਟੂਰਨਾਮੈਂਟ ਨੂੰ ਇੱਕ ਨਾਮ ਪੱਧਰ ਦਾ ਟੂਰਨਾਮੈਂਟ ਅਸੀਂ ਕਰੀਏ।
ਰਾਣਾ ਜੀ, ਇਹ ਟੂਰਨਾਮੈਂਟ ਕਿੰਨੇ ਦਿਨ ਚੱਲੇਗਾ ਤੇ ਕੌਣ-ਕੌਣ ਇੱਥੇ ਰਾਜਨੀਤਿਕ ਜਾਂ ਸਮਾਜਿਕ ਸ- ਸ਼ਖਸੀਅਤਾਂ ਨੇ ਹਿੱਸਾ ਲੈ ਰਹੀਆਂ ਨੇ?
ਸਰ, ਪਹਿਲੀ ਗੱਲ ਤਾਂ ਇਹ ਹੈ ਕਿ ਅਸੀਂ ਇਸ ਨੂੰ ਟੂਰਨਾਮੈਂਟ ਨੂੰ ਅਸੀਂ ਪੋਲਿਟਿਕਸ ਵਿੱਚ ਜਾਣ ਨਹੀਂ ਦਿੱਤਾ। ਸਾਡੇ ਲਈ ਜਿੰਨੇ ਵੀ ਸਾਡੇ ਜਿੰਨੇ ਵੀ ਸਾਡੇ ਪੋਲੀਟੀਸ਼ੀਅਨ ਹੈ, we are welcome for them. ਇਹ ਟੂਰਨਾਮੈਂਟ ਤਿੰਨ ਦਿਨ ਚੱਲੇਗਾ, ਸ਼ੁੱਕਰਵਾਰ, ਸ਼ਨੀਵਾਰ ਅਤੇ ਐਤਵਾਰ। ਸੋ ਇਸ ਇਸ ਦੌਰਾਨ ਸਾਡੇ ਜਿੰਨੇ ਵੀ ਸੋਸ਼ਲ ਵਰਕਰ ਹੈ, ਰਾਜੂ ਖੰਨਾ ਜੀ, ਗੁਰੂ ਜੀ, ਸਾਡੇ ਮਨੋਹਰ ਸਿੰਘ ਜੀ, ਗੁਰਪ੍ਰੀਤ ਸਿੰਘ ਜੀ ਤੇ ਅੰਸ- ਅਹ ਸਾਡੇ ਜੱਜ ਸਾਹਿਬ, ਤੇ ਉਸ ਤੋਂ ਬਾਅਦ ਸਾਡੀ ਇਨਾਮਾਂ ਦੀ ਜੋ ਵੰਡ ਹੈ ਉਹ ਸਾਡੇ ਐਮਐਲਏ ਰੁਪਿੰਦਰ ਸਿੰਘ ਜੀ ਹੈਪੀ ਜੀ ਉਹ ਕਰਨਗੇ। ਸੋ ਇਸ ਟੂਰਨਾਮੈਂਟ ਦੇ ਵਿੱਚ ਸਾਡੇ ਹਰ ਇੱਕ ਲਈ ਸਾਡਾ welcome ਹੈ ਤੇ ਅਸੀਂ ਚਾਹੁੰਦੇ ਹਾਂ ਕਿ ਹਰ ਕੋਈ ਇਸ ਟੂਰਨਾਮੈਂਟ ਦੇ ਵਿੱਚ ਸਾਡੇ ਵਿੱਚ ਸ਼ਾਮਲ ਹੋਵੇ।
ਰਾਣਾ ਜੀ, ਕਿੰਨੇ ਵਜੇ ਟੂਰਨਾਮੈਂਟ ਸ਼ੁਰੂ ਹੁੰਦਾ ਹੈ ਤੇ ਅੱਜ ਕਿਹਨਾਂ ਕਿਹਨਾਂ ਦੇ ਮੈਚ ਹੋਏ?
ਅੱਜ ਸਰ ਪਹਿਲਾਂ ਸਾਡੇ ਗਰਲ ਸੈਕਸ਼ਨ ਦੇ ਦੋ ਮੈਚ ਹੋਏ ਆ। ਨੌਂ ਵਜੇ ਅਸੀਂ ਮੈਚ ਟਾਈ ਕਰੇ ਕਰੇ ਸੀਗੇ। ਪਹਿਲਾ ਮੈਚ ਸੀਗਾ ਜੋ ਸ਼ੁਕਰਾਨਾ ਫੁੱਟਬਾਲ ਕਲੱਬ ਤੇ ਰੋਪੜ ਦਾ ਹੋਇਆ, ਜੋ ਕਿ ਜ਼ੀਰੋ ਜ਼ੀਰੋ ਨਾਲ ਡਰਾ ਰਿਹਾ। ਦੂਸਰਾ ਮੈਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੇ ਜਲੰਧਰ ਦੇ ਦਰਮਿਆਨ ਹੈ, ਉਹ ਵੀ ਜ਼ੀਰੋ ਜ਼ੀਰੋ ਨਾਲ ਡਰਾ ਰਿਹਾ। ਤੇ ਹੁਣ ਮੈਨ ਸੈਕਸ਼ਨ ਦਾ ਜੋ ਮੈਚ ਚੱਲ ਰਿਹਾ ਉਹ ਰੋਪੜ ਤੇ ਅਲਾਈਟ ਪੰਜਾਬ ਫੁੱਟਬਾਲ ਦੇ ਕਲੱਬ ਦਰਮਿਆਨ ਚੱਲ ਰਿਹਾ।
ਸੋ ਸਾਡੇ ਨਾਲ ਇੱਥੇ ਟੂਰਨਾਮੈਂਟ ਦੇ ਵਿੱਚ ਹਿੱਸਾ ਲੈਣ ਜੋ ਲੜਕੀਆਂ ਦਾ ਦੱਸਿਆ ਗਿਆ ਕਿ ਸਪੈਸ਼ਲ ਇੱਥੇ ਫੁੱਟਬਾਲ ਟੂਰਨਾਮੈਂਟ ਦੇ ਵਿੱਚ ਹਿੱਸਾ ਲੈਂਦੇ ਨੇ, ਸਾਡੇ ਨਾਲ ਇੱਥੋਂ ਹਿੱਸਾ ਲੈਣ ਲਈ ਖਿਡਾਰੀ ਆਏ ਨੇ, ਸੋ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਕਿੱਥੋਂ ਦੀ ਟੀਮ ਹੈ ਤੁਹਾਡੀ, ਕਿੱਥੋਂ ਆਏ ਹੋ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਨੇਹਾ ਮਾਨ ਹੈ ਅਤੇ ਆਪਣੀ ਟੀਮ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਵੱਲੋਂ ਆਈ ਹੋਈ ਹੈ ਅਤੇ ਮੈਂ ਉਸ ਟੀਮ ਦਾ ਹਿੱਸਾ ਹਾਂ।
ਕਿਸ ਤਰ੍ਹਾਂ ਦੇ ਪ੍ਰਬੰਧ ਲੱਗੇ ਇੱਥੇ ਬਸੀ ਪਠਾਣਾ ਜੋ ਇਹ ਬਾਬਾ ਫੁੱਟਬਾਲ ਟੂਰਨਾਮੈਂਟ ਬਾਬਾ ਬੁੱਧ ਦਾਸ ਜੀ?
ਹਾਂਜੀ, ਇਹ ਟੂਰਨਾਮੈਂਟ ਹਰ ਸਾਲ ਹੀ ਹੁੰਦਾ ਅਤੇ ਮੈਂ ਆਲਮੋਸਟ ਪਿਛਲੇ ਸਾਲ ਵੀ ਅਤੇ ਉਸ ਤੋਂ ਪਿਛਲੇ ਸਾਲ ਵੀ ਇਹ ਟੂਰਨਾਮੈਂਟ ਖੇਡੀ ਹੈ ਅਤੇ ਇਹ ਟੂਰਨਾਮੈਂਟ ਕਾਫੀ ਵਧੀਆ ਹੈ, ਸਪੈਸ਼ਲੀ ਵੂਮੈਨ ਨੂੰ ਇਨਕਰੇਜ ਕਰਨ ਲਈ, ਉਸ ਨੂੰ ਉੱਪਰ ਲਿਆਉਣ ਲਈ ਇਹ ਟੂਰਨਾਮੈਂਟ ਬਹੁਤ ਹੀ ਵਧੀਆ ਚੀਜ਼ ਹੈ, ਬਹੁਤ ਹੀ ਵਧੀਆ ਹੈ ਅਤੇ ਆਪਣੀ ਲੜਕੀਆਂ ਲਈ ਬਹੁਤ ਘੱਟ ਟੂਰਨਾਮੈਂਟਸ ਇੱਦਾਂ ਦੇ ਹੁੰਦੇ ਹੈ ਅਤੇ ਪ੍ਰਬੰਧ ਬਹੁਤ ਵਧੀਆ ਨੇ, ਆਪਣਾ ਮੈਚਿਸ ਬਹੁਤ ਵਧੀਆ ਹੋ ਰਹੇ ਨੇ, ਰੈਫਰੀ ਸਭ ਵਧੀਆ ਚੀਜ਼ ਨੇ, ਸਾਰਾ ਕੁਛ ਹੀ ਚੰਗਾ ਹੈ ਜੀ।
ਸੋ ਬਹੁਤ ਹੀ ਚੰਗਾ ਉਪਰਾਲਾ ਹੈ ਬਾਰ੍ਹਵਾਂ ਬਾਬਾ ਬੁੱਧ ਦਾਸ ਜੀ ਯਾਦਗਾਰੀ ਆਲ ਓਪਨ ਫੁੱਟਬਾਲ ਟੂਰਨਾਮੈਂਟ, ਜੋ ਕਿ ਇਨਾਮ ਵੀ ਦੱਸੇ ਗਏ ਨੇ ਕਿ ਪਹਿਲਾ ਇਨਾਮ ਇਕਿਆਸੀ ਹਜ਼ਾਰ, ਦੂਜਾ ਇਨਾਮ ਇਕਹੱਤਰ ਹਜ਼ਾਰ, ਤੀਜਾ ਇਨਾਮ ਇਕਵੰਜਾ ਸੌ, ਚੌਥਾ ਇਨਾਮ ਇਕਵੰਜਾ ਸੌ। ਇਹ ਲੜਕਿਆਂ ਲਈ ਹੈ ਤੇ ਲੜਕੀਆਂ ਦੀ ਜੇਕਰ ਗੱਲ ਕਰੀਏ, ਉਹਨਾਂ ਦਾ ਵੀ ਪਹਿਲਾ ਇਨਾਮ ਇਕਵੰਜਾ ਹਜ਼ਾਰ, ਦੂਜਾ ਇਨਾਮ ਇਕਤਾਲੀ ਹਜ਼ਾਰ, ਤੀਜਾ ਇਨਾਮ ਇਕਵੰਜਾ ਸੌ, ਚੌਥਾ ਇਨਾਮ ਇਕਵੰਜਾ ਸੌ। ਸੋ ਇਹ ਐਨ ਆਰ I ਦੇ ਸਹਿਯੋਗ ਨਾਲ ਇਹ ਲੰਬੇ ਅਰਸੇ ਤੋਂ ਇੱਥੇ ਟੂਰਨਾਮੈਂਟ ਹੋ ਰਿਹਾ। ਦਰਸ਼ਕ ਜੋ ਖਾਸ ਕਰ ਫੁੱਟਬਾਲ ਪ੍ਰੇਮੀ ਨੇ, ਇੱਥੇ ਪਹੁੰਚੇ ਹੋਏ ਨੇ। ਬਸੀ ਪਠਾਣਾ ਦੀ ਆਈਟੀਆਈ ਦੇ ਵਿੱਚ ਫੁੱਟਬਾਲ ਟੂਰਨਾਮੈਂਟ ਚੱਲ ਰਿਹਾ ਹੈ।
ਬੜੇ ਮਾਣ ਦੀ ਗੱਲ ਹੈ ਕਿ ਸਾਡੇ ਦਰਮਿਆਨ ਉੱਘੀ ਸ਼ਖਸੀਅਤ, ਸਾਬਕਾ ਸਾਡੇ ਐਮਐਲਏ ਸਾਹਿਬ ਸਰਦਾਰ ਨਿਰਮਲ ਸਿੰਘ ਜੀ ਜੱਜ, ਉਹਨਾਂ ਦੇ ਨਾਲ ਸਰਦਾਰ ਲਖਵੀਰ ਸਿੰਘ ਜੀ ਤਾਬਲਾ, ਸਰਦਾਰ ਗੁਰਮੀਤ ਸਿੰਘ ਜੀ ਧਾਲੀਵਾਲ, ਸਾਡੇ ਟੀਚਰ ਮੱਕੜ ਸਰ ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਆਏ ਨੇ ਤੇ ਅਸੀਂ ਕਲੱਬ ਦੇ ਮੈਂਬਰਾਂ ਵੱਲੋਂ ਉਹਨਾਂ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਹਾਂ ਤੇ ਧੰਨਵਾਦ ਕਰਦੇ ਹਾਂ।